ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ Unique Recipe mango falooda ਦੀ ਰੈਸਪੀ। ਤੁਸੀਂ ਪਲੇਨ ਫਾਲੂਦਾ ਤਾਂ ਖਾਧਾ ਹੋਣਾ, ਮੈਂਗੋ ਫਾਲੂਦਾ ਬਣਾਵਾਂਗੇ। ਇਹਦੀਆਂ ਸੇਮੀਆਂ ਤੋਂ ਲੈ ਕੇ ਆਪਾਂ ਸਾਰਾ ਕੁਝ ਘਰ ਦੇ ਵਿੱਚ ਹੀ ਬਣਾਵਾਂਗੇ, ਤੁਹਾਨੂੰ ਇਹ ਕਿਤੇ ਵੀ ਰੈਸਪੀ ਨਹੀਂ ਮਿਲਣੀ, ਸੋ ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਮੈਂ ਇੱਥੇ ਜਿਹੜਾ ਇੱਕ ਅੰਬ ਵਰਤਿਆ ਹੈ ਪੂਰਾ ਪੂਰੀ ਰੈਸਪੀ ਦੇ ਵਿੱਚ। ਉਹਦੇ ਲਈ ਮੈਂ ਸਭ ਤੋਂ ਪਹਿਲਾਂ ਇੱਥੇ ਅੱਧੇ ਅੰਬ ਨੂੰ ਗ੍ਰਾਈਂਡ ਕਰ ਲਿਆ ਬਿਨਾਂ ਪਾਣੀ ਪਾਏ, ਤੇ ਇੱਥੇ ਮੈਂ ਪੰਜਾਹ ਗ੍ਰਾਮ ਕੋਰਨਫਲਾਵਰ ਦੇ ਵਿੱਚ ਡੇਢ ਸੌ ਗ੍ਰਾਮ ਪਾਣੀ ਪਾ ਲਿਆ ਆ, ਤੇ ਜਿਹੜਾ ਹੈ ਇਹਦੇ ਵਿੱਚ ਅੰਬ ਦੀ ਪਿਊਰੀ ਪਾ ਲਈ ਆ। ਕੋਰਨਫਲਾਵਰ ਦੀ ਜਗ੍ਹਾ ਤੁਸੀਂ ਅਰਾਰੋਟ ਪਾਊਡਰ ਵੀ ਵਰਤ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਗੈਸ 'ਤੇ ਰੱਖਣਾ ਤੇ ਇਹਨੂੰ ਪਕਾਉਣਾ ਹੈ ਮੀਡੀਅਮ ਗੈਸ 'ਤੇ। ਤੇ ਤੁਸੀਂ ਦੇਖੋਗੇ ਇੱਦਾਂ ਗਾੜਾ ਹੋ ਜਾਊਗਾ। ਤੁਸੀਂ ਇਹਦੇ ਲਈ ਨੋਨ ਸਟਿਕ ਪੈਨ ਹੀ ਵਰਤਿਓ, ਜ਼ਿਆਦਾ ਬੈਟਰ ਰਹੂਗਾ। ਇਹ ਦੇਖੋ, ਇਸ ਤਰੀਕੇ ਨਾਲ ਇਕੱਠਾ ਹੋਣਾ ਸ਼ੁਰੂ ਹੋ ਜਾਊਗਾ। ਫਿਰ ਇਹਨੂੰ ਆਪਾਂ ਕੱਢ ਲੈਣਾ ਹੈ। ਤੇ ਇੱਥੇ ਮੈਂ ਠੰਡੇ ਪਾਣੀ ਦੇ ਵਿੱਚ ਭੁਜੀਏ ਵਾਲੀ ਜਿਹੜੀ ਮਸ਼ੀਨ ਹੁੰਦੀ ਹੈ ਉਹਦੇ ਵਿੱਚ ਆਪਣਾ ਇਹ ਪਾ ਲਿਆ ਘੋਲ, ਤੇ ਇਹਨੂੰ ਜਿਹੜਾ ਸੇਮੀਆਂ ਬਣਾ ਦਿੱਤੀਆਂ ਇਸ ਤਰੀਕੇ ਨਾਲ। ਇਹ ਦੇਖੋ, ਪ੍ਰੋਪਰ ਮੈਂਗੋ ਫਲੇਵਰ ਦੀਆਂ ਆਪਣੀਆਂ ਇਹ ਬਣ ਕੇ ਤਿਆਰ ਆ। ਇਹ ਦੇਖੋ, ਹੁਣ ਇੱਥੇ ਮੈਂ ਉਹੀ ਜਿਹੜਾ ਅੰਬ ਲਿਆ ਸੀਗਾ, ਅੱਧਾ ਅੰਬ ਪਹਿਲਾਂ ਲੈ ਲਿਆ ਸੀ, ਅੱਧਾ ਅੰਬ ਹੁਣ ਲਿਆ ਮੈਂ, ਤੇ ਇਹਨੂੰ ਵੀ ਇੱਦਾਂ ਮੈਂ ਗ੍ਰਾਈਂਡ ਕਰ ਲਿਆ ਬਿਨਾਂ ਪਾਣੀ ਪਾਏ। ਤੇ ਇੱਥੇ ਮੈਂ ਤਿੰਨ ਗਲਾਸ ਦੁੱਧ ਲਿਆ ਆ, ਤੁਸੀਂ ਜਿੰਨੇ ਗਲਾਸ ਬਣਾਉਣਾ ਚਾਹੋ ਉਨਾ ਲੈ ਸਕਦੇ ਆ। ਫਿਰ ਉਹਦੇ ਵਿੱਚ ਅੰਬ ਦੀ ਪਿਊਰੀ ਪਾਈ ਆ, ਥੋੜ੍ਹਾ ਜਿਹਾ ਖੰਡ ਪਾਈ ਹੈ ਸਵਾਦ ਅਨੁਸਾਰ, ਤੇ ਨਾਲ ਹੀ ਪਾਇਆ ਥੋੜ੍ਹਾ ਜਿਹਾ ਮਿਲਕ ਪਾਊਡਰ ਦੋ ਚਮਚ। ਜੇ ਨਹੀਂ ਹੈਗਾ ਤਾਂ ਸਕਿੱਪ ਕਰ ਸਕਦੇ ਆ, ਉਹਦੀ ਜਗ੍ਹਾ 'ਤੇ ਫਰੈਸ਼ ਮਲਾਈ ਵੀ ਵਰਤ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਿਆ। ਤੇ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਫੂਡ ਕਲਰ ਪਾਇਆ, ਉਹ ਬਿਲਕੁਲ ਆਪਸ਼ਨਲ ਆ। ਪਾਉਣ ਤੋਂ ਬਾਅਦ ਜਿਹੜਾ ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖਤਾ ਆ। ਹੁਣ ਅੰਬਾਂ ਦਾ ਸੀਜ਼ਨ ਜਾ ਰਿਹਾ ਹੈ, ਇਹ ਤੋਂ ਪਹਿਲਾਂ ਅੰਬਾਂ ਦਾ ਸੀਜ਼ਨ ਬਿਲਕੁਲ ਹੀ ਚੱਲ ਜੇ, ਜ਼ਰੂਰ ਇਹ ਰੈਸਪੀ ਨੂੰ ਬਣਾ ਲਿਓ, ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਜੇ ਤੁਹਾਨੂੰ ਇਹ ਰੈਸਪੀ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹਨੂੰ ਆਪਾਂ ਜਿਹੜਾ ਠੰਡਾ ਕਰ ਲੈਣਾ ਤਾਂ ਜੋ ਹੋਰ ਵੀ ਸਵਾਦ ਲੱਗੇ। ਹੁਣ ਇਹਨੂੰ ਆਪਾਂ ਗਲਾਸ ਦੇ ਵਿੱਚ ਸਰਵ ਕਰ ਲੈਂਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਗਲਾਸ ਦੇ ਵਿੱਚ ਸੇਵੀਆਂ ਪਾ ਰਹੀ ਹਾਂ, ਮੈਂਗੋ ਸੇਵੀਆਂ, ਜੋ ਕਿ ਖਾਣ ਦੇ ਵਿੱਚ ਜਮ੍ਹਾਂ ਅੰਬ ਦਾ ਸਵਾਦ ਦੇਣਗੀਆਂ, ਬਿਲਕੁਲ ਟੇਸਟੀ, ਇੱਕਦਮ ਪਰਫੈਕਟ ਲੱਗੂਗੀਆਂ। ਫਿਰ ਇਹ ਤੋਂ ਬਾਅਦ 'ਚੋਂ ਆਪਾਂ ਇਹਦੇ ਉੱਤੇ ਪਾਉਣਾ ਹੈ ਥੋੜ੍ਹਾ ਜਿਹਾ ਰੂਹ ਅਫਜ਼ਾ, ਅਤੇ ਉਹ ਤੋਂ ਪਹਿਲਾਂ ਆਪਾਂ ਥੋੜ੍ਹੇ ਡਰਾਈ ਫਰੂਟਸ ਜ਼ਰੂਰ ਪਾ ਦੇਣੇ ਆ ਤਾਂ ਜਿਹੜਾ ਵਿੱਚ ਨਟੀਨੈਸ ਆਵੇ, ਵਧੀਆ ਸਵਾਦ ਆਵੇ। ਅਤੇ ਇਹਦੇ ਵਿੱਚ ਥੋੜ੍ਹਾ ਰੂਹ ਅਫਜ਼ਾ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਰੂਹ ਅਫਜ਼ੇ ਦਾ ਲੱਗਣ ਲੱਗ ਪੈਣਾ ਟੇਸਟ। ਥੋੜ੍ਹਾ ਥੋੜ੍ਹਾ ਪਾਉਣਾ ਹੈ। ਰੂਹ ਅਫਜ਼ੇ ਪਾਉਣ ਦੇ ਨਾਲ ਥੋੜ੍ਹਾ ਜਿਹਾ ਵਧੀਆ ਫਲੇਵਰ ਹੋ ਜਾਂਦਾ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਪਲੇਨ ਵੀ ਇਹਨੂੰ ਪੀ ਸਕਦੇ ਆ, ਕੋਈ ਦਿੱਕਤ ਨਹੀਂ ਹੈਗੀ। ਅਤੇ ਰੂਹ ਅਫਜ਼ੇ ਨਾਲ ਥੋੜ੍ਹਾ ਹੋਰ ਸਵਾਦ ਉਹ ਹੋ ਜਾਂਦਾ ਆ। ਫਿਰ ਇਹਨੂੰ ਜਿਹੜਾ ਡਰਾਈ ਫਰੂਟ ਨਾਲ ਡੈਕੋਰੇਟ ਕਰਨਾ ਅਤੇ ਆਪਣਾ ਬਹੁਤ ਹੀ ਜ਼ਿਆਦਾ ਟੇਸਟੀ ਵਾਲਾ ਮੈਂਗੋ ਫਾਲੂਦਾ ਬਣ ਕੇ ਤਿਆਰ ਆ। ਜੋ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਇੰਨੀ Unique Recipe ਆ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।